ਹੈਲੋ ਦੋਸਤੋ ਮੈਂ ਪੀਵੀ ਪਿੱਲੂ ਤੇ ਤੁਸੀਂ ਜੁੜੇ ਹੋ ਪੀਵੀ ਫਿਲਮ ਜੁਨਸ ਚੈਨਲ ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ ਸੋ ਦੋਸਤੋ ਅੱਜ ਤੋਂ ਉਸਤੇ ਪਹਿਲਾ ਇੱਕ ਮੈਂ ਵੀਡੀਓ ਸ਼ੇਅਰ ਕੀਤਾ ਸੀਗਾ ਤੁਹਾਡੇ ਨਾਲ ਤੇ ਉਹਦੇ ਵਿੱਚ ਮੈਂ 20-25 ਸਾਲ ਪਹਿਲਾਂ ਕਿਹੋ ਜੀਆਂ ਵਿਆਹ ਦੀਆਂ ਵੀਡੀਓ ਬਣਦੀਆਂ ਸੀਗੀਆਂ ਤੇ ਮੇਰੇ ਯਾਰਾ ਦੋਸਤਾਂ ਨੇ ਮੈਨੂੰ ਫੋਨ ਵੀ ਕੀਤੇ ਗੱਲਬਾਤ ਵੀ ਕੀਤੀ ਕਿ ਸਾਨੂੰ ਇਹੋ ਜੀਆਂ ਵੀਡੀਓ ਤੁਸੀਂ ਜਦੋਂ ਪ੍ਰਾਣੀਆਂ-ਪ੍ਰਾਣੀਆਂ ਦਿਖਾਉਂਦੇ ਤੇ ਸਾਨੂੰ ਬਹੁਤ ਹੀ ਇਹ ਵਧੀਆ ਲੱਗਦਾ ਹੈ। ਪਲੀਜ਼ ਤੁਸੀਂ ਇਹੋ ਜੀਆਂ ਵੀਡੀਓ ਪਾਉਂਦੇ ਰਿਆ ਕਰੋ। ਤੇ ਆ ਥੋੜੇ ਤੋਂ ਟਾਈਮ ਤੋਂ ਤੋਂ ਵੀਡੀਓ ਨਹੀਂ ਪਾ ਸਕਿਆ। ਉਹਦੇ ਵਾਸਤੇ ਮੈਂ ਸੌਰੀ ਆਪਣੇ ਪਿਆਰੇ ਸੱਜਣਾ, ਮਿੱਤਰਾਂ, ਦੋਸਤਾਂ ਨੂੰ ਮੈਂ ਮੰਗਦਾ ਹਾਂ। ਤੇ ਸੋ ਦੋਸਤੋ ਮੇਰੀ ਇੱਕ ਕੋਸ਼ਿਸ਼ ਸੀਗੀ ਕਿ ਮੈਂ ਉਹਨਾਂ ਪਰਿਵਾਰਾਂ ਨੂੰ ਜਾ ਕੇ ਮਿਲਾਂ। ਉਹਨਾਂ ਨੂੰ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂ। ਜਿਨ੍ਹਾਂ ਦੀ ਮੈਂ ਵੀਡੀਓ ਬਣਾਈ ਔਰ ਜਿਨ੍ਹਾਂ ਦੀ ਵੀਡੀਓ ਮੈਂ ਤੁਹਾਨੂੰ ਦਿਖਾ ਲੈਣੀ ਆ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਵੀਡੀਓ ਬਹੁਤ ਹੀ ਖੂਬਸੂਰਤ ਹੋਣ ਵਾਲੀ ਆ ਜਿੰਨਾ ਚਿਰ ਤੁਸੀਂ ਵੀਡੀਓ ਦਾ ਐਂਡ ਤੱਕ ਨਾ ਬਣੇ ਤੇ ਤੁਹਾਡੀ ਸਮਝ ਦੇ ਵਿੱਚ ਕੋਈ ਗੱਲ ਨਹੀਂ ਪਾਉਣੀ ਮੈਂ ਤੁਹਾਨੂੰ ਅੱਜ ਤੋਂ 20 25 ਸਾਲ ਪੁਰਾਣਾ ਸਮਾਂ ਦਿਖਾਣਾ ਆ ਉਹਦੇ ਵਿੱਚ ਤੁਹਾਨੂੰ ਇਹ ਦਿਖਾਵਾਂਗੇ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪ੍ਰੀ ਬੈਟਿੰਗ ਨਹੀਂ ਸੀ ਉਹੋ ਤੋਂ ਉਸ ਵੇਲੇ ਇਹ ਪੀਪੀ ਫਿਲਮ ਨੂੰ ਕਿਹੋ ਜਿਹਾ ਰੰਗ ਭਰ-ਭਰ ਕੇ ਲੋਕਾਂ ਨੂੰ ਫਿਲਮਾਂ ਦੇ ਵਿੱਚ ਦਿਖਾਉਂਦਾ ਹੁੰਦਾ ਸੀਗਾ ਤੇ ਸੋ ਸਜਣੋ ਮੈਂ ਅੱਜ ਤੁਹਾਡੀ ਇਸ ਗੱਲਬਾਤ ਦੇ ਵਿੱਚ ਅ ਅੱਗੇ ਬਣਾਉਂਦਾ ਹੋਇਆ ਫਿਲਮ ਨੂੰ ਬਹੁਤੀ ਨਾਲ ਲੰਬੀ ਕਰਦਾ ਜਦੋਂ ਸਾਡਾ ਸਮਾਂ ਸੀ ਉਸ ਵੇਲੇ ਲੜਕਾ ਤੇ ਲੜਕੀ ਨੂੰ ਘਰ ਦੇ ਵਿੱਚੋਂ ਬਾਹਰ ਜਾਣ ਦਾ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ ਜਿਹੜਾ ਵਿਆਹ ਆ ਲੜਤਾ ਹੋਵੇ ਜਾਂ ਲੜਕੀ ਹੋਵੇ ਉਹਨੂੰ ਬਾਹਰ ਜਾਣ ਦੀ ਆਗਿਆ ਵੀਡੀਓ ਬਣਾਉਣ ਦੀ ਨਹੀਂ ਸਾਨੂੰ ਦਿੱਤੀ ਜਾਂਦੀ ਸੋ ਅਸੀਂ ਉਸ ਵੇਲੇ ਕਿਹੋ ਜਿਹਾ ਇੰਟਰਸਟ ਭਰਦੇ ਸੀ ਫਿਲਮਾਂ ਦੇ ਵਿੱਚ ਕਿਹੋ ਜਿਹਾ ਮਨੋਰੰਜਨ ਲੋਕਾਂ ਨੂੰ ਦਿੰਦੇ ਸੀ ਕਿਹੋ ਜੀਆਂ ਭਾਵਨਾਵਾਂ ਲਾੜਾ ਤੇ ਲਾੜੀ ਦੀਆਂ ਦਿਖਾਉਂਦੇ ਹੁੰਦੇ ਸੀਗੇ ਸੋ ਲੋ ਅੱਜ ਇੱਕ ਤੁਹਾਨੂੰ ਦਿਖਾ ਰਹੇ ਆ ਕਿ ਜਦੋਂ ਬਰਾਤ ਐ ਢੁੱਕਦੀ ਆ ਜਦੋਂ ਲਾੜਾ ਬਰਾਤ ਲੈ ਕੇ ਆਉਂਦਾ ਤੇ ਉਸ ਵੇਲੇ ਉਹਨਾਂ ਨੂੰ ਲੋਕੀ ਪਹਿਲਾਂ ਸਭ ਤੋਂ ਇਹ ਲੜਕੀ ਵਾਲੇ ਠੰਡਾ ਇਹ ਕੁਛ ਉਹਨਾਂ ਦੇ ਵੈਲਕਮ ਵਾਸਤੇ ਗੱਡੀ ਨੂੰ ਜਦੋਂ ਲਾੜਾ ਉਤਰਦਾ ਆ ਤੇ ਉਹਨਾਂ ਵਾਸਤੇ ਲੈ ਕੇ ਸਾਰੀ ਬਰਾਤ ਲਈ ਅੱਗੇ ਖੜੇ ਹੁੰਦੇ ਜਿਵੇਂ ਅੱਜ ਵੀ ਤਕਰੀਬਨ ਇਹ ਰੰਗਲਾ ਨਜ਼ਾਰਾ ਦੇਖ ਨੂੰ ਮਿਲਦਾ ਪਰ ਅਸੀਂ ਉਸ ਵੇਲੇ ਇੱਕ ਦਿਖਾੜਦੇ ਸੀ ਕਿ ਸਾਰੇ ਆਪੋ ਆਪਣੀ ਕੋਈ ਠੰਡਾ ਪੀ ਰਿਹਾ ਆ ਕੋਈ ਆਈਸਕ੍ਰੀਮ ਖਾ ਰਿਹਾ ਕੋ ਕੁਝ ਖਰਾ ਕਰ ਰਿਹਾ ਜਦੋਂ ਇਹ ਬਰਾਤ ਦੀ ਐਂਟਰੀ ਹੁੰਦੀ ਆ ਤੇ ਲੜ ਜਿਹੜਾ ਲੜਕਾ ਹੁੰਦਾ ਆ ਲੜਕੇ ਦੀ ਜਿਹੜੀ ਡਿਮਾਂਡ ਹੁੰਦੀ ਆ ਕਿ ਮੈਂ ਆਪਣੇ ਘਰ ਵਾਲੀ ਦੇਖਾਂ ਤੇ ਲੜਕੀ ਤੇ ਵੀ ਡਿਮਾਂਡ ਹੀ ਹੁੰਦੀ ਮੈਂ ਆਪਣਾ ਫਟਾਫਟ ਪਰੋਣਾ ਦੇਖਾ ਕਿ ਹੋ ਗਿਆ ਕਿਉਂ ਕਿ ਉਸ ਵੇਲੇ ਨਾ ਲੜਕਾ ਲੜਕੀ ਨੂੰ ਪਹਿਲਾਂ ਦੇਖਦਾ ਹੁੰਦਾ ਸੀ ਤੇ ਨਾ ਲੜਕਾ ਲੜਕੀ ਨੂੰ ਪਹਿਲਾਂ ਦੇਖਦਾ ਹੁੰਦਾ ਸੀ ਤੇ ਨਾ ਲੜਕੀ ਲੜਕੇ ਨੂੰ ਪਹਿਲਾਂ ਦੇਖ ਸਕਦੀ ਸੀ ਸਿਰਫ ਮਾਪੇ ਬਾਰੇ ਡਿਪੈਂਡਡ ਗੱਲ ਸੀਗੀ ਤੇ ਸੋ ਉਸ ਵੇਲੇ ਇੱਕ ਚਾਹਤ ਬਣਦੀ ਸੀ ਲੜਕਾ ਤੇ ਲੜਕੀ ਦੀ ਇੱਕ ਦੂਸਰੇ ਨੂੰ ਦੇਖਣ ਦੀ ਉਹ ਚਾਹਤ ਨੂੰ ਮੈਂ ਇੱਕ ਤਵਰ ਕਰਦਾ ਹੁੰਦਾ ਸੀ ਪੀਵੀ ਫਿਲਮ ਜੁਨਟ ਕਿਉਂ ਇਸ ਤਰੀਕੇ ਨਾਲ ਕਵਰ ਕਰਦਾ ਸੀ ਤੇ ਇੱਕ ਵਿੱਚੇ ਵਿੱਚ ਉਹਨਾਂ ਦਾ ਇੱਕ ਨੋਕ ਝੋਕ ਦਿਖਾਉਂਦੇ ਹੁੰਦੇ ਸੀ ਅਸੀਂ ਤੇ ਉਹਨਾਂ ਦੇ ਪਿਆਰ ਦੀ ਕਿਉਂਕਿ ਲੋਕੀ ਖਾਣ ਪੀਣ ਦੇ ਵਿੱਚ ਬਰਾਤੀਆਂ ਨੂੰ ਤੇ ਇਹੋ ਹੀ ਹੁੰਦਾ ਖਾਣਾ ਪੀਣਾ ਵਧੀਆ ਹੋਵੇ ਉਹ ਖਾਣ ਪੀਣ ਤੇ ਰੋਜੇ ਜਾਂਦੇ ਸੀ ਲਾੜਾ ਤੇ ਲਾੜੀ ਇੱਕ ਦੂਏ ਨੂੰ ਦੇਖਣ ਲਈ ਅਤਾਬਲੇ ਹੁੰਦੇ ਸੀ ਚਲੋ ਤੁਹਾਡੀ خدمت ਵਿੱਚ ਪੇਸ਼ ਕਰਦੇ ਆ ਉਸ ਵੇਲੇ ਦਾ ਨਜ਼ਾਰਾ ਅੱਜ ਤੋਂ 20 ਸਾਲ ਪੁਰਾਣੀ ਇਹ ਫਿਲਮ 20 ਤੋਂ 25 ਸਾਲ ਦੇ ਦਰਮਿਆਨ ਦੀ ਫਿਲਮ ਹੈਗੀ ਆ ਤੇ ਉਹਦਾ ਰੰਗਲਾ ਨਜ਼ਾਰਾ ਨੋਕ ਝੋਕ ਲੜਕਾ ਲੜਕੀ ਦੀ ਤੇ ਲੋਕੀ ਕਿਵੇਂ ਖਾਂਦੇ ਪੀਂਦੇ ਆ ਇਹ ਤੁਹਾਨੂੰ ਇਹ ਦਿਖਾ ਰਹੇ ਬਰਾਤ ਦੀ ਐਂਟਰੀ ਆਉਣ ਵੇਲੇ ਦਾ ਇਹ ਗਾਣਾ ਚਲੋ ਆਓ ਦੇਖਦੇ ਹਾਂ